ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? ਤੇ ਲਓ ਜੀ, ਦੁਪਹਿਰ ਦੇ 12:30 ਹੋਏ ਤੇ ਕਿੰਨਾ ਵਧੀਆ ਮੌਸਮ ਹੈ। ਨਹੀਂ ਤੇ ਇੰਨੀ ਜ਼ਿਆਦਾ ਧੁੱਪ ਹੁੰਦੀ ਸੀ, ਬਹੁਤ ਹੀ ਗਰਮੀ ਹੁੰਦੀ ਸੀ। ਤੇ ਮੈਂ ਸੋਚਿਆ ਚਲੋ ਮੈਂ ਛੱਤ ਤੇ ਘੁੰਮ ਕੇ ਆਉਂਦੀ ਹਾਂ, ਕਿਉਂਕਿ ਬਾਰਿਸ਼ ਰੋਜ਼-ਰੋਜ਼ ਆ ਜਾਂਦੀ ਹੈ। ਮੈਂ ਕਿਹਾ ਥੋੜ੍ਹਾ ਦੇਖ ਆਵਾਂ ਕਿ ਪਾਣੀ ਪੂਣੀ ਤਾਂ ਨਹੀਂ ਰੁਕਦਾ। ਤੇ ਦੇਖੋ, ਇਸ ਤਰ੍ਹਾਂ ਹੁੰਦਾ ਜਾਲੀਆਂ ਦੇ ਵਿੱਚ, ਪਤਾ ਨਹੀਂ ਕਿੱਥੋਂ ਆ ਕੇ ਗਿਰ ਜਾਂਦਾ ਇਹ ਚੀਜ਼ਾਂ। ਤੇ ਲਓ ਜੀ, ਮੈਂ ਕਿਹਾ ਚਲੋ ਉੱਪਰ ਸਾਫ਼ ਸਫਾਈ ਕਰਕੇ ਆਉਂਦੀ ਹਾਂ। ਤੇ ਲਓ ਜੀ, ਇੱਧਰ ਦੇਖ ਲਓ ਮਿਰਚਾਂ, ਵਾਓ, ਦੇਖ ਲਓ ਲੱਗਣ ਲੱਗ ਗਈਆਂ ਨੇ ਕਿੰਨੀਆਂ। ਇੱਧਰ ਸਾਰਾ ਭਰਿਆ ਪਿਆ ਹੈ, ਦੇਖ ਲਓ, ਦਿਖ ਰਿਹਾ ਤੁਹਾਨੂੰ? ਹਾਂਜੀ, ਇੱਧਰ ਵੀ ਦੇਖੋ ਤੇ ਸਾਰੇ ਬੂਟੇ ਭਰੇ ਹੋਏ ਨੇ। ਤੇ ਇਹ ਦੇਖੋ ਮੈਂ ਕਿਹਦੇ ਵਿੱਚ ਲਗਾਈਆਂ ਆ, ਤੇ ਇਹਦੀ ਥੋੜ੍ਹੀ ਸਫਾਈ ਕਰਾਂਗੇ। ਤੇ ਪਾਲਕ ਦੇਖ ਲਓ ਤੁਸੀਂ, ਤਿੰਨ ਬੂਟੇ ਨੇ ਤੇ ਇਹਨਾਂ ਨੂੰ ਮੈਂ ਨਾ ਹਫ਼ਤੇ ਦੇ ਵਿੱਚ ਤੋੜ ਲੈਂਦੀ ਹਾਂ ਪਾਲਕ ਨੂੰ। ਤੇ ਲਓ, ਸੋ ਲਓ ਜੀ, ਤੇ ਇੱਧਰ ਲੱਗੀ ਭਵਰੀ, ਇੱਧਰ ਲੱਗੇ ਨੇ ਮੈਂਗੋ। ਮੈਂ ਸੋਚਿਆ ਅੱਜ ਨਾ ਦੇਖਾਂਗੀ ਕਿ ਪੱਕ ਗਏ ਨੇ, ਬਟ ਨਹੀਂ, ਕੱਚੇ ਹੀ ਆ ਵਿੱਚ। ਜਿਹੜਾ ਪੱਕ ਜਾਂਦਾ ਨਾ, ਦੇਖੋ ਇੱਧਰ ਗਲਹਿਰੀ ਨੇ ਖਾਇਆ ਸੀ ਤੇ ਮੈਂ ਚੁੱਕ ਕੇ ਇੱਧਰ ਰੱਖਿਆ, ਮੈਂ ਕਿਹਾ ਇੱਧਰ ਖਾ ਲੇਗੀ। ਇਹ ਦੇਖੋ, ਤੇ ਇੱਦਾਂ ਨਾ ਗਲਹਿਰੀਆਂ ਖਾ ਲੈਂਦੀਆਂ ਨੇ। ਤੇ ਚਲੋ ਉਹਨਾਂ ਨੇ ਵੀ ਖਾਣੇ ਆ, ਪੂਰਾ ਸਾਲ ਵੇਟ ਕੀਤਾ ਉਹਨਾਂ ਨੇ। ਤੇ ਦੇਖੋ ਇੱਧਰ ਹੋਰ ਇੱਕ ਪੱਕਿਆ ਤੇ ਇਹਨੂੰ ਮੈਂ ਨਾ ਤੋੜਾਂਗੀ। ਇਹ ਦੇਖੋ, ਇਹਨੂੰ ਤੋੜਦੇ ਆ ਤੇ ਬੇਟਾ ਆਏਗਾ ਤਾਂ ਉਹਨੂੰ ਕਹੂੰਗੀ ਤੋੜੇਗਾ ਸਟਿੱਕ ਦੇ ਨਾਲ। ਇਹਦੇ ਲਈ ਬਣਾਈ ਹੋਈ ਅਸੀਂ ਸਪੈਸ਼ਲ ਸਟਿੱਕ ਇੱਕ। ਤੇ ਲਓ ਜੀ, ਵੈਦਰ ਦੇਖ ਲਓ, ਬਹੁਤ ਹੀ ਵਧੀਆ ਵੈਦਰ ਆ। ਤੇ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ, ਮੈਂ ਕਿਹਾ ਚਲੋ। ਚਲੋ ਜੀ, ਤੇ ਚਲੋ ਜੀ, ਅੱਜ ਮੈਂ ਬਣਾਵਾਂਗੀ ਗਰੇਵੀ ਵਾਲੀ ਅਰਬੀ, ਕਿਉਂਕਿ ਮੈਂ ਕਦੀ ਵੈਸੇ ਬਣਾਈ ਨਹੀਂ ਹੈ, ਖਾਈ ਹੈ, ਖਾਣ 'ਚ ਤਾਂ ਬਹੁਤ ਟੇਸਟੀ ਲੱਗੀ ਸੀ ਮੈਨੂੰ। ਤਾਂ ਚਲੋ ਫਿਰ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਗਰੇਵੀ ਵਾਲੀ ਅਰਬੀ। ਤੇ ਚੱਲਦੇ ਆ ਨੀਚੇ। ਆ ਵੀ ਪੱਕ ਚੁੱਕਾ ਆ ਤੇ ਕਾਫੀ ਮੈਂਗੋ ਨਾ ਵਿੱਚ ਪੱਕ ਗਏ ਨੇ ਤੇ ਪਤਾ ਨਹੀਂ ਚੱਲ ਰਿਹਾ। ਤੇ ਚਲੋ ਅੱਜ ਤੋੜਦੇ ਆ। ਬੇਟਾ ਆਏਗਾ ਨਾ ਸਕੂਲ ਤੋਂ, ਤਾਂ ਉਹਨੂੰ ਕਵਾਂਗੀ ਕਿ ਦੇਖ ਕਿਹੜੇ ਕਿਹੜੇ ਪੱਕੇ ਨੇ, ਤਾਂ ਤੋੜਾਂਗੇ। ਚਲੋ ਜੀ, ਚੱਲਦੇ ਆ ਨੀਚੇ। ਦੇਖੋ ਹਵਾ ਚੱਲ ਰਹੀ ਹੈ, ਜਾਣ ਲਈ ਮਨ ਨਹੀਂ ਹੋ ਰਿਹਾ, ਬਟ ਚਲੋ ਚੱਲਦੇ ਆ ਫਿਰ ਨੀਚੇ ਤੇ ਤੁਹਾਨੂੰ ਮਿਲਦੇ ਆ। ਸੋ ਗਾਇਜ਼, ਲੋ ਜੀ, ਮੈਂ ਆ ਗਈ ਸੀ ਨੀਚੇ ਤੇ ਨੀਚੇ ਮੈਂ ਦੇਖੋ ਇਸ ਤਰ੍ਹਾਂ ਅਰਬੀ ਕੱਟ ਕੇ ਗਈ ਸੀ ਗੋਲ ਗੋਲ। ਤੇ ਇਹਨੂੰ ਮੈਂ ਅਰਬੀ ਨੂੰ ਛਿੱਲ ਕੇ, ਧੋ ਕੇ ਤੇ ਇਸ ਤਰ੍ਹਾਂ ਕੱਟ ਲਿਆ। ਤੇ ਇੱਧਰ ਮੇਰਾ ਰਿਫਾਈਨਡ ਆਇਲ ਗਰਮ ਹੋ ਚੁੱਕਾ ਹੈ ਤੇ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਗਰੇਵੀ ਵਾਲੀ ਅਰਬੀ। ਗਾਇਜ਼, ਸਭ ਤੋਂ ਪਹਿਲਾਂ ਪਾ ਦਾਂਗੇ ਜੀਰਾ ਔਰ ਨਾਲ ਹੀ ਪਾ ਦਾਂਗੇ ਵਿੱਚ ਬਰੀਕ ਕੱਟੇ ਹੋਏ ਪਿਆਜ਼।
ਸੋ ਬਾਹਰ ਬਹੁਤ ਤੇਜ਼ ਹਵਾ ਚੱਲ ਰਹੀ ਆ ਤੇ ਅੱਜ ਕਿਚਨ ਦੇ ਵਿੱਚ ਕੰਮ ਕਰਨ ਲਈ ਵੀ ਮਜ਼ਾ ਆ ਰਿਹਾ ਆ, ਨਹੀਂ ਤਾਂ ਬਹੁਤ ਗਰਮੀ ਲੱਗਦੀ ਕਿਚਨ ਦੇ ਵਿੱਚ, ਤੇ ਅੱਜ ਤਾਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ। ਸੋ ਗਾਇਜ਼, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਅਦਰਕ ਔਰ ਲਸਣ ਦਾ ਪੇਸਟ। ਇਸ ਨੂੰ, ਲਸਣ ਔਰ ਅਦਰਕ ਨੂੰ ਕਰਾਂਗੇ ਗੋਲਡਨ ਬਰਾਊਨ, ਨਾਲ ਹੀ ਪਿਆਜ਼ ਵੀ। ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਲਓ ਜੀ, ਆਪਣਾ ਪਿਆਜ਼, ਲਸਣ, ਅਦਰਕ ਸਾਰਾ ਕੁਝ ਬਰਾਊਨ ਹੋ ਚੁੱਕਾ ਹੈ ਤੇ ਹੁਣ ਇਹਦੇ ਵਿੱਚ ਮੈਂ ਐਡ ਕਰਾਂਗੀ ਮਸਾਲੇ। ਤੇ ਮਸਾਲਿਆਂ ਦੇ ਵਿੱਚ ਮੈਂ ਲਿੱਤਾ ਹੀ ਆ ਲਾਲ ਮਿਰਚ ਪਾਊਡਰ, ਗਰਮ ਮਸਾਲਾ ਔਰ ਹਲਦੀ ਔਰ ਸਵਾਦ ਅਨੁਸਾਰ ਨਮਕ। ਲਓ ਜੀ, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਅਗਰ ਖੁਸ਼ਬੂ ਆ ਰਹੀ ਹੈ ਤਾਂ ਸਮਝੋ ਕਿ ਤੁਹਾਡੀ ਸਬਜ਼ੀ ਬਹੁਤ ਹੀ ਟੇਸਟੀ ਬਣੇਗੀ। ਔਰ ਹੁਣ ਇਹਦੇ ਵਿੱਚ ਮੈਂ ਐਡ ਕਰਾਂਗੀ ਦਹੀਂ। ਦੇਖੋ, ਫਰੈਸ਼ ਦਹੀਂ ਲਿੱਤਾ ਆ। ਚਲੋ ਜੀ, ਜਲਦੀ ਜਲਦੀ ਇਹਨੂੰ ਵੀ ਚਲਾ ਲੈਂਦੇ ਹਾਂ। ਇਹਦੇ ਵਿੱਚ ਐਡ ਕਰ ਦਾਂਗੇ ਟਮਾਟਰ ਦਾ ਪੇਸਟ। ਲਓ ਜੀ, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਟਰਾਈ ਕਰਕੇ ਦੇਖਣਾ। ਤੇ ਅਸੀਂ ਗਏ ਸੀ ਹਿਮਾਚਲ, ਉੱਥੇ ਖਾਧੀ ਸੀ ਇਹ ਵਾਲੀ ਰੈਸਪੀ, ਇਹ ਵਾਲੀ ਡਿਸ਼ ਉੱਥੇ ਖਾਈ ਸੀ ਅਸੀਂ ਤੇ ਮੈਨੂੰ ਬਹੁਤ ਹੀ ਟੇਸਟੀ ਲੱਗੀ ਸੀ। ਮੇਰੀ ਫਰੈਂਡ ਹੈ ਹਿਮਾਚਲ ਤੇ ਉਹਨਾਂ ਨੇ ਬਣਾਈ ਸੀ ਤਾਂ ਮੈਨੂੰ ਬਹੁਤ ਹੀ ਟੇਸਟੀ ਲੱਗੀ ਸੀਗੀ, ਬਟ ਮੈਂ ਟਰਾਈ ਨਹੀਂ ਕਦੀ ਕੀਤੀ ਤੇ ਮੈਂ ਸੋਚਿਆ ਚਲੋ ਟਰਾਈ ਕਰਕੇ ਦੇਖਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਤੜਕੇ ਨੇ ਆਇਲ ਛੱਡ ਦਿੱਤਾ ਤਾਂ ਹੁਣ ਇਹਦੇ 'ਚ ਪਾ ਦਾਂਗੇ ਅਰਬੀ। ਸੋ ਲਓ ਜੀ, ਅਰਬੀ ਪਾ ਕੇ ਇਸ ਨੂੰ 2 ਮਿੰਟ ਲਈ ਇਸੇ ਤਰ੍ਹਾਂ ਸੇਕੋ ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਐਡ ਕਰਨਾ। ਜਿੰਨਾ ਤੁਸੀਂ ਪਾਣੀ ਪਾਉਣਾ ਚਾਹੁੰਦੇ ਹੋ, ਆਪਣੀ ਤੁਹਾਡੀ ਇੱਛਾ ਆ, ਤੁਸੀਂ ਕਿਸ ਤਰ੍ਹਾਂ ਦੀ ਗਰੇਵੀ ਚਾਹੁੰਦੇ ਹੋ। ਤੇ ਲਓ ਜੀ, ਪਹਿਲਾਂ ਇਸ ਨੂੰ 2 ਮਿੰਟ ਲਈ ਸੇਕ ਲਗਵਾਵਾਂਗੇ ਇਸੇ ਤਰ੍ਹਾਂ। ਸੋ ਗਾਇਸ, ਲਓ ਜੀ, 2 ਮਿੰਟ ਹੋ ਗਏ ਆ ਤੇ ਹੁਣ ਇਹਦੇ ਵਿੱਚ ਪਾਣੀ ਐਡ ਕਰਾਂਗੇ। ਅਗਰ ਤੁਸੀਂ ਇਸੇ ਤਰ੍ਹਾਂ ਬਣਾਉਣਾ ਚਾਹੋ ਤਾਂ ਇਸੇ ਤਰ੍ਹਾਂ ਵੀ ਬਣਾ ਲਓ। ਦੇਖੋ, ਇਸ ਤਰ੍ਹਾਂ ਵੀ ਬਹੁਤ ਟੇਸਟੀ ਬਣਦੀ ਹੈ। ਸਿਮ ਤੇ ਕਰਕੇ ਤੁਸੀਂ ਪਕਾਓ, ਬਟ ਮੈਂ ਅੱਜ ਗਰੇਵੀ ਵਾਲੀ ਬਣਾ ਕੇ ਦਿਖਾ ਰਹੀ ਹਾਂ। ਤਾਂ ਦੇਖੋ ਜੀ, ਤੁਹਾਨੂੰ ਮੈਂ ਹੁਣ ਦਿਖਾਵਾਂਗੀ ਗਰੇਵੀ ਵਾਲੀ। ਤੇ ਇਹਦੇ ਵਿੱਚ ਇੱਕ ਗਲਾਸ ਕਰਾਂਗੀ ਮੈਂ ਪਾਣੀ ਦਾ ਐਡ। ਜ਼ਿਆਦਾ ਪਾਣੀ ਨਹੀਂ ਪਾਵਾਂਗੀ ਕਿਉਂਕਿ ਜ਼ਿਆਦਾ ਵੀ ਪਤਲੀ ਨਹੀਂ ਕਰਨੀ ਹੈਗੀ। ਤੇ ਹੁਣ ਇਸ ਨੂੰ ਢੱਕ ਕੇ ਤੇ ਮੈਂ 10 ਮਿੰਟ ਲਈ ਪਕਾਵਾਂਗੀ ਤੇ ਮਿਲਦੇ ਹਾਂ ਤੁਹਾਨੂੰ 10 ਮਿੰਟ ਬਾਅਦ। ਸੋ ਗਾਇਸ, 10 ਮਿੰਟ ਹੋ ਗਏ ਆ ਤਾਂ ਚੈੱਕ ਕਰ ਲੈਂਦੇ ਹਾਂ ਆਪਾਂ।
ਤੇ ਲਓ ਜੀ, ਸਾਡੀ ਗਰੇਵੀ ਵਾਲੀ ਅਰਬੀ ਬਣ ਕੇ ਰੈਡੀ ਆ। ਤੇ ਦੇਖੋ, ਗੈਸ ਨੂੰ ਕਰ ਦਿੰਦੇ ਆ ਬੰਦ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਤੇ ਦੇਖੋ ਜੀ, ਬਹੁਤ ਹੀ ਟੇਸਟੀ ਬਣਦੀ ਹੈ ਇਸ ਤਰ੍ਹਾਂ ਅਰਬੀ। ਤੇ ਤੁਸੀਂ ਵੀ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਣਾ ਔਰ ਮੈਨੂੰ ਦੱਸਣਾ ਕਿ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਲਓ ਜੀ, ਇਸ ਤਰ੍ਹਾਂ ਲੱਗਾ ਜਿਵੇਂ ਆਲੂ ਹੁੰਦੇ ਨਾ। ਤੇ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ, ਉਹਨਾਂ ਨੂੰ ਪਤਾ ਨਹੀਂ ਚੱਲਦਾ। ਕਈ ਬੱਚੇ ਅਰਬੀ ਨਹੀਂ ਖਾਂਦੇ ਨਾ, ਤੇ ਇਸ ਤਰ੍ਹਾਂ ਬਣਾਓ, ਉਹਨਾਂ ਨੂੰ ਜਮਾਂ ਪਤਾ ਨਹੀਂ ਲੱਗੇਗਾ ਕਿ ਇਹ ਅਰਬੀ ਆ ਜਾਂ ਆਲੂ ਆ। ਤੇ ਲਓ ਜੀ, ਸਾਡੀ ਅਰਬੀ ਬਣ ਕੇ ਰੈਡੀ ਹੈ। ਤੇ ਕਿਸ ਕਿਸ ਨੇ ਖਾਣਾ ਹੈ, ਜਲਦੀ ਜਲਦੀ ਆ ਜਾਓ। ਸੋ ਗਾਇਸ, ਜਿਸ ਦੇ ਬੱਚੇ ਨਹੀਂ ਖਾਂਦੇ ਨਾ ਅਰਬੀ, ਤਾਂ ਉਹ ਵੀ ਜ਼ਰੂਰ ਖਾਣਗੇ, ਕਿਉਂਕਿ ਪਤਾ ਹੀ ਨਹੀਂ ਚੱਲਦਾ ਆਲੂ ਆ ਜਾਂ ਅਰਬੀ ਆ, ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਇੱਕ ਵਾਰ ਜ਼ਰੂਰ ਬਣਾਉਣਾ। ਇਹਦੇ ਵਿੱਚ ਪਾਓ ਹਰਾ ਧਨੀਆ, ਮੇਰੇ ਕੋਲ ਨਹੀਂ ਸੀ, ਬਟ ਉੱਤੋਂ ਦੀ ਤੁਸੀਂ ਹਰਾ ਧਨੀਆ ਪਾਓ, ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਕਿਸ ਕਿਸ ਨੇ ਖਾਣਾ, ਜਲਦੀ ਆ ਜਾਓ। ਔਰ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਜ਼ਰੂਰ ਦੱਸਣਾ। ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਔਰ ਮੇਰੇ ਚੈਨਲ ਤੇ ਨਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸੋ ਲਓ ਜੀ, ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਫਿਰ ਤੋਂ ਲੈ ਕੇ ਆਵਾਂਗੇ ਇੱਕ ਨਈ ਰੈਸਪੀ, ਨਈ ਵੀਡੀਓ। ਤੇ ਤਦ ਤੱਕ ਲਈ ਬਾਏ ਬਾਏ।